ਕੁਝ ਪਰਿਵਰਤਨ ਅਜਿਹੇ ਹੁੰਦੇ ਨੇ ਜਿਨ੍ਹਾਂ 'ਤੇ ਸਾਡਾ ਕੋਈ ਨਿਯੰਤਰਣ ਨਹੀਂ ਹੁੰਦਾ। ਇਹਨਾਂ ਨੂੰ ਅਨਿਯੰਤਰਿਤ ਪਰਿਵਰਤਨ ਕਹਿੰਦੇ ਨੇ, ਜਿਵੇਂ ਕਿ ਬੱਦਲਾਂ ਦਾ ਬਣਨਾ ਜਾਂ ਚੰਦਰਮਾ ਦੀਆਂ ਵੱਖ-ਵੱਖ ਆਕ੍ਰਿਤੀਆਂ ਜਾਂ ਤੂਫਾਨ ਦਾ ਆਉਣਾ। ਇਹਨਾਂ ਪਰਿਵਰਤਨਾਂ 'ਤੇ ਕਦੇ ਵੀ ਕੋਈ ਨਿਯੰਤਰਣ ਨਹੀਂ ਹੁੰਦਾ ਹੈ, ਇਸ ਲਈ ਇਹਨਾਂ ਨੂੰ ਅਨਿਯੰਤਰਿਤ ਪਰਿਵਰਤਨ ਕਿਹਾ ਜਾਂਦਾ ਹੈ। ਪਰ ਕੁਝ ਪਰਿਵਰਤਨ ਅਜਿਹੇ ਹੁੰਦੇ ਨੇ ਜਿਨ੍ਹਾਂ 'ਤੇ ਸਾਡਾ ਨਿਯੰਤਰਣ ਹੋ ਸਕਦਾ ਹੈ ਅਤੇ ਉਹਨਾਂ ਨੂੰ ਨਿਯੰਤਰਿਤ ਪਰਿਵਰਤਨ ਕਿਹਾ ਜਾਂਦਾ ਹੈ। ਜਿਵੇਂ ਕਿ ਜੇ ਤੁਸੀਂ ਸਾਈਕਲ 'ਤੇ ਆਪਣੇ ਕਿਸੇ ਦੋਸਤ ਨੂੰ ਮਿਲਣ ਜਾ ਰਹੇ ਹੋ, ਤਾਂ ਤੁਸੀਂ ਆਪਣੇ ਸਾਈਕਲ ਦੀ ਸਪੀਡ ਨੂੰ ਤੇਜ਼ ਵੀ ਕਰ ਸਕਦੇ ਹੋ ਤੇ ਘਟਾ ਵੀ ਸਕਦੇ ਹੋ। ਸਾਈਕਲ ਦੀ ਸਪੀਡ 'ਤੇ ਤੁਹਾਡਾ ਨਿਯੰਤਰਣ ਹੈ, ਇਸ ਲਈ ਇਹ ਇੱਕ ਨਿਯੰਤਰਿਤ ਪਰਿਵਰਤਨ ਹੈ। ਇਸੇ ਤਰ੍ਹਾਂ ਲੋਹੇ ਤੋਂ ਬਣੀ ਕਿਸੇ ਚੀਜ਼ ਨੂੰ ਜੰਗ ਲੱਗਣ ਤੋਂ ਬਚਾਉਣ ਲਈ ਆਪਾਂ ਉਸ ਦੇ ਉੱਪਰ ਜ਼ਿੰਕ ਦੀ ਪਰਤ ਚੜ੍ਹਾ ਦਿੰਦੇ ਹਾਂ ਤਾਂ ਜੋ ਉਸ ਨੂੰ ਜੰਗ ਨਾ ਲੱਗੇ। ਇਹ ਵੀ ਇੱਕ ਨਿਯੰਤਰਿਤ ਪਰਿਵਰਤਨ ਹੈ। ਅਸੀਂ ਲੋਹੇ 'ਤੇ ਜੰਗ ਲੱਗਣ ਨੂੰ ਨਿਯੰਤਰਿਤ ਕਰ ਸਕਦੇ ਹਾਂ। ਲੋਹੇ ਦੇ ਉੱਪਰ ਜ਼ਿੰਕ ਦੀ ਪਰਤ ਚੜ੍ਹਾ ਕੇ ਉਸ 'ਤੇ ਜੰਗਾਲ ਲੱਗਣ ਤੋਂ ਬਚਾ ਸਕਦੇ ਹਾਂ। ਇਸ ਤਰ੍ਹਾਂ ਇਹ ਇੱਕ ਨਿਯੰਤਰਿਤ ਪਰਿਵਰਤਨ ਹੈ।